ਕੁੜੀ ਦਾ ਫੋਨ ਵੀ ਨਹੀਂ ਆਇਆ ਹੈਗਾ, ਕਈ ਦਿਨ ਹੋ ਗਏ, ਕਰਕੇ ਦੇਖਾਂ ਉਹਨੂੰ। ਜਾਂ ਕਰ ਲੈ ਕੰਮ ਤੂੰ।
ਕੋਈ ਗੱਲ ਨਹੀਂ ਮੰਮੀ, ਤੁਸੀਂ ਗੱਲ ਕਰੀ ਜਾਓ, ਮੈਂ ਕਿਹੜਾ ਤੁਹਾਨੂੰ ਰੋਕਦੀ ਆ।
ਮੈਂ ਤੇਰੇ ਸਾਹਮਣੇ ਗੱਲ ਕਰੂੰ? ਮਾਵਾਂ ਧੀਆਂ ਦਾ ਸੌ ਪੜਦਾ ਹੁੰਦਾ। ਜਾਂ ਕੰਮ ਕਰ ਲੈ ਜਾ ਕੇ, ਬਰਾਬਰ ਬਹਿ ਜਾਂਦੀ ਆ ਕੇ ਉਰੇ। ਹਾਂ ਪੁੱਤ, ਹਾਂ।
ਮੰਮੀ, ਸਬਜ਼ੀ ਮੈਂ ਬਣਾ ਲਈ, ਰੋਟੀ ਵੀ ਬਣਾ ਲਾਂ?
ਚਲ ਠੀਕ ਆ, ਮੈਂ ਤੈਨੂੰ ਬਾਅਦ ਚ ਕਰਦੀ ਹਾਂ। ਹੈਂ? ਨਹੀਂ, ਤੂੰ ਮੈਨੂੰ ਦੱਸ, ਘੰਟਾ ਹੋ ਗਿਆ ਮੈਨੂੰ ਕੁੜੀ ਨਾਲ ਗੱਲਾਂ ਕਰਦੀ ਨੂੰ, ਜਦੀ ਤੇ ਤੂੰ ਰੋਟੀ ਨਹੀਂ ਤਿਆਰ ਹੋਈ ਹੈਗੀ।
ਮੰਮੀ, ਮੈਂ ਕਿਹਾ ਤੁਸੀਂ ਦੀਦੀ ਨਾਲ ਗੱਲਾਂ ਕਰੀ ਜਾਂਦੇ ਹੋ ਵੀ ਹਜੇ ਖਾਣੀ ਨਹੀਂ ਹੋਣੀ।
ਤੂੰ ਜਿੱਦ ਕਰਦੀ ਆ ਵੀ ਕੁੜੀ ਨਾਲ ਗੱਲਾਂ ਕਰਦੀ ਆ ਮੈਂ, ਤਾਂ ਕਰਦੀ ਆ ਤੂੰ। ਤੇਰਾ ਰੋਟੀ ਦਾ ਟਾਈਮ ਨਹੀਂ, ਕੋਈ ਚਾਹ ਦਾ ਟਾਈਮ ਨਹੀਂ ਹੈਗਾ ਤੇਰਾ। ਬੜੀ ਆਈ ਆ।
ਕੁੜੇ, ਫੜਾ ਫੋਨ। ਘੰਟਾ ਘੰਟਾ ਤੂੰ ਕੁੜੀ ਨਾਲ ਗੱਲਾਂ ਮਾਰੀ ਜਾਂਦੀ ਆ, ਤੂੰ ਆਪਣੇ ਨੂੰਹ ਨਾਲ ਕੋਈ ਕੰਮ ਕਰ।
ਲੈ ਹੁਣ ਮੈਂ ਸਾਰੀ ਉਮਰ ਕੰਮੇ ਕਰੀ ਜਾਊਂ? ਉਹ ਤੇ ਮੇਰੀ ਕੁੜੀ ਦੀ ਜਿੱਦ ਕਰਦੀ ਆ।
ਜਿੱਦ ਨਹੀਂ ਕਰਦੀ, ਤੂੰ ਉਹਦੀਆਂ ਗੱਲਾਂ ਸੁਣ ਕੇ ਇਹਨੂੰ ਮਾੜਾ ਚੰਗਾ ਕਹੀ ਜਾਂਦੀ ਆ। ਕੰਮ ਤੇਰੀ ਨੂੰਹ ਨੇ ਆਉਣਾ, ਰੋਟੀ ਇਹਨੇ ਓ ਦੇਣੀ ਆ ਆਪਾਂ ਨੂੰ।
ਫਿਰ ਹੁਣ ਮੈਂ ਕੁੜੀ ਨਾਲ ਗੱਲਾਂ ਕਰਨੀ ਛੱਡਦਾ?
ਗੱਲਾਂ ਕਰਨੀਆਂ, ਕੋਈ ਚੱਜ ਦੀ ਗੱਲ ਸਿੱਖੇ ਕਰਦੇ ਆ। ਉਹਦੀਆਂ ਗੱਲਾਂ ਸੁਣ ਕੇ ਤੂੰ ਇਹਦੇ ਨਾਲ ਲੜੀ ਜਾਂਦੀ ਆ। ਨਾਲੇ ਮੈਂ ਦੇਖਿਆ ਅਕਸਰ, ਅਕਸਰ ਮੈਂ ਦੇਖਿਆ ਲੋਕਾਂ ਦੇ ਘਰਾਂ 'ਚ, ਪਤਾ ਜਿੱਥੇ ਧੀਆਂ ਦੀ ਚੱਲਦੀ ਆ ਨਾ, ਉੱਥੇ ਫਿਰ ਪੁੱਤ ਨੂੰਹ ਬੇਗਾਨੇ ਹੋ ਜਾਂਦੇ ਨੇ।